ਇਹੀ ਆ ਸਭ ਉਹਨਾਂ ਦੀ।
ਇੱਕ ਹੋਰ ਰੇਹੜੀ ਵਾਲਾ ਕਿਹੜਾ ਹੈਗਾ? ਆਹ ਬਿਹਾਰੀ ਰੇਹੜੀ ਵਾਲਾ ਕਿਹੜਾ?
ਇਹੀ ਆਹੀ ਆਹੀ।
ਅੱਛਾ।
ਆਹੀ ਖੜਾ ਵਿਚਾਰੇ ਕੁੜੀਆਂ ਮੈਨੂੰ ਦੇਖੋ।
ਫਿਰ ਸਰਪੰਚ ਨੇ ਕਿਹਾ ਤੈਨੂੰ? ਆ ਜਾਓ ਇੱਧਰ। ਤੈਨੂੰ ਸਰਪੰਚ ਨੇ ਕਿਹਾ ਨਾ ਵੀ ਤੂੰ ਚਲੇ ਜਾ?
ਹਾਂਜੀ ਹਾਂਜੀ।
ਪਿੰਡ ਦਾ ਮਸਲਾ ਸਾਰੇ ਦਾ ਹਨਾ, ਸਾਰੇ ਪਿੰਡ ਦਾ ਮਸਲਾ ਆ, ਸੰਗਤ ਸਾਰੇ ਲੈ ਲੈ ਵਿੱਚ। ਦੇਖੋ, ਅਸੀਂ ਤੇਰੇ ਨਾਲ ਨਹੀਂ ਧੱਕਾ ਕਰਦੇ। ਦੇਖੋ, ਇਹ ਦੇਖੋ, ਇਨਸਾਨੀਅਤ ਦੇ ਨਾਤੇ ਅਸੀਂ ਤੈਨੂੰ ਕਹਿੰਦੇ ਹਾਂ ਨਾ ਵੀ ਪੰਜਾਬ ਦੇ ਹਾਲਾਤ ਨੇ ਤਰ ਤੋਂ ਬਦਤਰ ਹੋ ਗਏ ਇਸ ਗੱਲ ਨਾਲ। ਹੁਸ਼ਿਆਰਪੁਰ ਘਟਨਾ ਦਾ ਪਤਾ ਤੁਹਾਨੂੰ? ਹੋਰ ਘਟਨਾਵਾਂ ਦਾ ਵੀ ਪਤਾ? ਹੋਰ ਘਟਨਾਵਾਂ ਦੇਖੋ, ਮੈਂ ਕਹਿੰਦਾ ਹੋ ਸਕਦਾ ਤੇਰੇ ਅੰਦਰ ਵੀ ਇਹ ਚੀਜ਼ ਹੋਵੇ ਹਨਾ, ਵੀ ਮਤਲਬ ਜਿਹੜੀਆਂ ਘਟਨਾਵਾਂ ਨੇ ਗਲਤ ਵਾਪਰ ਰਹੀਆਂ ਨੇ, ਪਰ ਜਿਹੜੀ ਜਦੋਂ ਸਾਰੇ ਪੰਜਾਬ ਦੀ ਗੱਲ ਆ ਗਈ, ਕਿਤੇ ਵੱਡੇ ਮਸਲੇ ਦੀ ਗੱਲ ਆ ਗਈ, ਪੰਜਾਬ ਦੇ ਵਿੱਚੋਂ ਕਿਸੇ ਗੱਲ ਨੂੰ ਸਾਫ਼ ਕਰਨ ਦੀ ਗੱਲ ਆ ਗਈ, ਉਦੋਂ ਸਾਰੇ ਹੀ ਆ ਜਾਂਦੇ ਨੇ ਹਨਾ। ਕਿੰਨੇ ਟਾਈਮ ਤੋਂ ਕੰਮ ਕਰ ਰਹੇ ਇੱਥੇ?
ਹੁਣ ਆਏ, ਇੱਕ ਸਾਲ ਹੋ ਗਿਆ।
ਇੱਕ ਸਾਲ ਹੋ ਗਿਆ। ਤੇਰਾ ਜੀ ਲੱਗ ਗਿਆ ਉਰੇ?
ਹਾਂਜੀ ਜੀ।
ਸਾਡੇ
ਤਾਂ ਜੀ ਲੱਗੂਗਾ।